ਸੋ ਹਰੀ ਸਿੰਘ ਨਲੂਆ ਨੇ ਜਦੋਂ ਸ਼ੇਰ ਦੀਆਂ ਜਾਬਾਂ ਫ- ਫੜ ਕੇ ਪਾੜ ਦਿੱਤੀਆਂ ਸੀਗੀਆਂ, ਇਹ ਉਹ ਦ੍ਰਿਸ਼ ਤੁਹਾਨੂੰ ਦਿਖਾਵਾਂਗੇ, ਉਹ ਕਹਾਣੀ ਕੀ ਸੀ ਉਸ ਵੇਲੇ, ਉਹ ਕੀ ਇਤਿਹਾਸ ਹੈ ਉਹ ਚੀਜ਼ ਦਾ ਪਰਵਿੰਦਰ ਜੀ ਦੱਸਣਗੇ ਸਾਨੂੰ। ਤਾਂ ਸਰ, ਇਹ ਕੀ ਕਹਾਣੀ ਸੀ, ਉਦੋਂ ਕੀ ਹੋਇਆ ਸੀ ਸਭ ਜਦੋਂ ਇਹਨਾਂ ਨੇ ਹਰੀ ਸਿੰਘ ਨਲੂਆ ਜੀ ਨੇ ਸ਼ੇਰ ਦੇ ਨਾਲ ਮੁਕਾਬਲਾ ਕਰਿਆ ਸੀਗਾ?
ਹਾਂਜੀ, ਇਹ ਜੀ ਕਹਾਣੀ ਹੈਗੀ ਹੈ, ਮਹਾਰਾਜਾ ਰਣਜੀਤ ਸਿੰਘ ਜੀ ਜੰਗਲ ਦੇ ਵਿੱਚ ਸ਼ਿਕਾਰ ਖੇਲਣ ਗਏ ਸੀ ਨਾ ਜੀ, ਨਾਲ ਹਰੀ ਸਿੰਘ ਨਾਲ ਸੀਗੇ।
ਹੂੰ। ਹੂੰ।
ਕਹਿੰਦੇ ਜਦੋਂ ਜਾ ਰਹੇ ਸੀ ਝਾੜੀਆਂ ਤੋਂ ਨਾ ਇੱਕਦਮ ਸ਼ੇਰ ਆਇਆ ਤੇ ਮਹਾਰਾਜਾ ਰਣਜੀਤ ਸਿੰਘ ਤੇ ਅਟੈਕ ਕਰਤਾ।
ਹੂੰ।
ਇੰਨਾ ਉਹਨਾਂ ਸਪੀਡ ਨਾਲ ਆਏ ਸੀ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਆਪਣੇ ਤਲਵਾਰ ਕੱਢਣ ਦਾ ਮੌਕਾ ਨਹੀਂ ਮਿਲਿਆ, ਸੰਭਲਣ ਦਾ ਮੌਕਾ ਨਹੀਂ ਮਿਲਿਆ।
ਹੂੰ।
ਕਦੇ ਹਰੀ ਸਿੰਘ ਨਲੂਆ ਮੂਹਰੇ ਆ ਕੇ ਨਾ ਜੀ ਉਹਨਾਂ ਨੇ ਇਹ ਸ਼ੇਰ ਦਾ ਜਬਾੜਾ ਫੜ ਕੇ ਨਾ ਜੀ ਤੇ ਪਾੜਤਾ ਸੀਗਾ, ਇਹਨੂੰ ਘੁਮਾ ਕੇ ਫਿਰ ਥੱਲੇ ਸੁੱਟਤਾ ਸੀਗਾ ਸ਼ੇਰ ਨੂੰ, ਬਾਅਦ ਚ ਕਿਰਪਾਨ ਨਾਲ ਮਾਰਤਾ ਸੀ।
ਹੂੰ। ਹੂੰ।
ਕਹਿੰਦੇ ਮੈਂ ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਇੰਨੇ ਖੁਸ਼ ਹੋਏ, ਫਿਰ ਇਹਨੂੰ ਨਲਵੇ ਦੀ ਉਪਾਧੀ ਬਾਅਦ ਚ ਦਿੱਤੀ ਗਈ ਸੀ ਜੀ।
ਅੱਛਾ ਜੀ।
ਆਪਣੇ ਫਿਰ ਇਹਨੂੰ ਸੈਨਾ ਦੇ ਵਿੱਚ ਭਰਤੀ ਕਰ ਲਿਆ ਸੀ ਇਹਨੂੰ।
ਹੂੰ।
ਹਰੀ ਸਿੰਘ ਨਲੂਏ ਨੂੰ ਸੈਨਾ 'ਚ ਭਰਤੀ ਕਰ ਲਿਆ ਸੀ ਮਹਾਰਾਜਾ ਰਣਜੀਤ ਸਿੰਘ ਨੇ।
ਹੂੰ, ਕਹਿੰਦੇ ਬਹੁਤ ਸਟਰੋਂਗ ਸੀਗੇ ਸੈਨਾ ਦੇ ਵਿੱਚ, ਬਹੁਤ ਜ਼ਿਆਦਾ ਧਾਕੜ ਇਹਨਾਂ ਨੂੰ ਮੰਨਿਆ ਜਾਂਦਾ ਸੀ ਹਰੀ ਸਿੰਘ ਨਲੂਆ ਜੀ।
ਹਾਂਜੀ ਹਾਂਜੀ, ਸਭ ਤੋਂ ਬਹਾਦਰ ਸੀਗੇ ਜੀ, ਹਾਂਜੀ ਬਿਲਕੁਲ, ਬਹੁਤ ਬਹਾਦਰ ਸੀ।
ਹੂੰ।
ਇਹਨਾਂ ਨੇ ਫਿਰ ਕਾਫੀ ਇਹਨਾਂ ਨੇ ਯੁੱਧ ਵੀ ਲੜੇ ਨੇ ਨਾਲ ਉਹਨਾਂ ਦੇ ਤੇ ਕਿਲੇ ਵੀ ਫਤਿਹ ਕਰੇ ਨੇ।
ਹੂੰ। ਹੂੰ।
ਸਭ ਤੋਂ ਜ਼ਿਆਦਾ ਮਤਲਬ ਹੌਸਲੇ ਵਾਲੇ ਤੇ ਤਕੜੇ ਵੀ ਸੀਗੇ।